ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਜਲਜੀਰੇ ਦੀ ਰੈਸਪੀ ਆ ਜਿਹੜੀ ਇਹ ਘਰ ਵਿੱਚ ਹੀ ਤਿਆਰ ਕਰਕੇ ਦਿਖਾਵਾਂਗੇ। ਇਹ ਜਲਜੀਰਾ ਜਿਹੜਾ ਬਹੁਤ ਹੀ ਵਧੀਆ ਤੇ ਫਾਇਦੇਮੰਦ ਹੁੰਦਾ ਹੈ, ਪੇਟ ਨੂੰ ਵੀ ਠੰਡਾ ਰੱਖਦਾ ਹੈ। ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਇਹ ਆਪਾਂ ਨੂੰ ਇੱਕ ਦੋ ਵਾਰ ਜ਼ਰੂਰ ਬਣਾ ਕੇ ਹਫਤੇ ਦੇ ਵਿੱਚ ਪੀਣਾ ਚਾਹੀਦਾ। ਤੇ ਜਲਜੀਰਾ ਬਣਾਉਣ ਦੇ ਲਈ ਆਪਾਂ ਨੇ ਜਿਹੜਾ ਜਿਹੜਾ ਸਮਾਨ ਲਿਆ ਉਹ ਆਪਾਂ ਤੁਹਾਨੂੰ ਅੱਗੇ ਅੱਗੇ ਵਿਖਾਵਾਂਗੇ। ਤੇ ਹੁਣ ਆਪਾਂ ਨੇ ਇੱਕ ਪੁਦੀਨਾ ਲੈ ਲਿਆ, ਇਹ ਆਪਾਂ ਨੇ ਫਰੈਸ਼ ਪੁਦੀਨਾ ਲਿਆ ਏ। ਇਹਦੀਆਂ ਡੰਡੀਆਂ ਨੇ ਜਿਹੜੀਆਂ ਆਪਾਂ ਨੇ ਉਹ ਅਲੱਗ ਕਰ ਲੈਣੀਆਂ, ਆਪਾਂ ਸਿਰਫ ਪੱਤੇ ਪੱਤੇ ਹੀ ਰੱਖਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਵਾਂਗੇ। ਜਿਹੜਾ ਵਿੱਚ ਕੋਈ ਥੋੜ੍ਹਾ ਜਿਹਾ ਕਾਲਾ ਹੋਇਆ ਹੁੰਦਾ ਪੱਤਾ, ਉਹਨੂੰ ਕੱਢ ਲਿਆ ਸੀਗਾ ਆਪਾਂ ਨੇ, ਸਾਫ਼ ਕਰ ਲਿਆ ਸੀ। ਹੁਣ ਆਪਾਂ ਪਾਣੀ ਦੇ ਨਾਲ ਧੋ ਲੈਣਾ ਤਾਂ ਕਿ ਜਿਹੜੀ ਗਰਦ ਗੁਰਦ ਆ ਉਹ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਤੇ ਇੱਧਰ ਆਪਾਂ ਪਾਈਆ ਇਮਲੀ ਆ ਜਿਹੜੀ ਇਹ ਭਿਉਂ ਕੇ ਰੱਖੀ ਹੋਈ ਸੀਗੀ, ਤੇ ਹੁਣ ਆਪਾਂ ਨੇ ਇਹਨੂੰ ਇੱਕ ਛਾਲਣੀ ਦੇ ਨਾਲ ਛਾਣ ਲੈਣਾ। ਇਹ ਮੈਂ ਸਾਰੀ ਰਾਤ ਭਿਉਂ ਕੇ ਰੱਖੀ ਆ, ਤੁਸੀਂ ਸਵੇਰ ਨੂੰ ਭਿਉਂ ਕੇ ਸ਼ਾਮ ਜਾਂ ਦੁਪਹਿਰ ਤੱਕ ਵੀ ਵਰਤ ਸਕਦੇ ਹੋ। ਤੇ ਆਪਾਂ ਨੇ ਹੁਣ ਇਹਦਾ ਇਮਲੀ ਦਾ ਪਲਪ ਆ ਜਿਹੜਾ ਇਹ ਅਲੱਗ ਕਰ ਲੈਣਾ। ਆਪਾਂ ਪਲਪ ਆ ਜਿਹੜਾ ਜ਼ਰੂਰਤ ਦੇ ਹਿਸਾਬ ਨਾਲ ਹੀ ਇਸਤੇਮਾਲ ਕਰਾਂਗੇ, ਬਾਕੀ ਜਿਹੜਾ ਬਚਿਆ ਹੋਊਗਾ ਉਹ ਰੱਖ ਲਾਂਗੇ, ਫਿਰ ਤੋਂ ਆਪਾਂ ਇਹ ਜਿਹੜੀ ਡਰਿੰਕ ਆ ਬਣਾ ਕੇ ਤਿਆਰ ਕਰ ਲਵਾਂਗੇ। ਤੇ ਦੇਖੋ ਇੱਧਰ ਜਿਹੜਾ ਆਪਾਂ ਨੇ ਸਾਰਾ ਪਲਪ ਆ ਚੰਗੀ ਤਰ੍ਹਾਂ ਆਪਾਂ ਨੇ ਕੱਢ ਲਿਆ ਏ। ਤੇ ਦੇਖੋ ਇੰਨਾ ਸਾਰਾ ਜਿਹੜਾ ਆਪਣਾ ਇੱਕ ਗਲਾਸ ਦੇ ਕਰੀਬ ਆਪਣਾ ਇਹ ਜਿਹੜਾ ਇਮਲੀ ਦਾ ਪਾਣੀ ਜਾਂ ਪਲਪ ਤੁਸੀਂ ਕਹਿ ਸਕਦੇ ਹੋ, ਇਹ ਆਪਣਾ ਬਣ ਕੇ ਤਿਆਰ ਹੋ ਗਿਆ ਏ। ਤੇ ਆਪਾਂ ਨੇ ਜ਼ਿਆਦਾ ਗਾੜਾ ਨਹੀਂ ਰੱਖਿਆ ਇਹਦੇ ਵਿੱਚ, ਮੈਂ ਪਾਣੀ ਆ ਜਿਹੜਾ ਜ਼ਿਆਦਾ ਹੀ ਪਾ ਕੇ ਭਿਉਂਤੀ ਹੋਈ ਸੀਗੀ। ਤੇ ਹੁਣ ਆਪਾਂ ਇੱਕ ਮਿਕਸੀ ਦਾ ਕੱਪ ਲੈ ਲਵਾਂਗੇ, ਉਹਦੇ ਵਿੱਚ ਆਪਾਂ ਪੁਦੀਨਾ ਜਿਹੜਾ ਧੋ ਕੇ ਰੱਖਿਆ ਹੋਇਆ ਸੀਗਾ ਉਹ ਪਾ ਲਾਂਗੇ। ਜਿਵੇਂ ਕਿ ਹੁਣ ਗਰਮੀ ਦਾ ਮੌਸਮ ਆ, ਪੁਦੀਨਾ ਜਿਹੜਾ ਇਹ ਠੰਡਾ ਹੁੰਦਾ, ਇਹਦੀ ਤਾਸੀਰ ਠੰਡੀ ਹੁੰਦੀ ਹੈ, ਪੇਟ ਨੂੰ ਵੀ ਠੀਕ ਰੱਖਦਾ ਏ। ਤੇ ਜੇਕਰ ਤੁਹਾਡੇ ਕੋਲ ਧਨੀਆ ਹੋਵੇ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਹੋ। ਹੁਣ ਗਰਮੀਆਂ ਦਾ ਸੀਜ਼ਨ ਹੋਣ ਕਰਕੇ ਧਨੀਆ ਜਿਹੜਾ ਮਾਰਕੀਟ ਦੇ ਵਿੱਚ ਘੱਟ ਹੀ ਮਿਲਦਾ, ਘਰਾਂ ਵਿੱਚ ਤਾਂ ਤਕਰੀਬਨ ਖਤਮ ਹੀ ਹੋ ਚੁੱਕਿਆ ਏ। ਤੇ ਹੁਣ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਇਮਲੀ ਦਾ ਜਿਹੜਾ ਪਾਣੀ ਆ ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਿਆ ਏ। ਚੰਗੀ ਤਰ੍ਹਾਂ ਬਲੈਂਡ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਝਰਨੀ ਦੇ ਨਾਲ ਛਾਣ ਲਵਾਂਗੇ। ਛਾਣ ਕੇ ਆਪਾਂ ਇਹਦਾ ਜਿਹੜਾ ਸਾਰਾ ਪਾਣੀ ਆ ਉਹ ਆਪਾਂ ਨੇ ਕੱਢ ਲੈਣਾ। ਤੇ ਬਾਕੀ ਜਿਹੜਾ ਆਪਾਂ ਮਿਕਸੀ ਦਾ ਕੱਪ ਸੀਗਾ ਉਹ ਵੀ ਇੱਕ ਵਾਰ ਧੋ ਕੇ ਇਹਦੇ ਵਿੱਚ ਪਾਣੀ ਆ ਜਿਹੜਾ ਐਡ ਕਰ ਲਵਾਂਗੇ। ਤੇ ਦੇਖੋ ਪਾਣੀ ਆ ਜਿਹੜਾ ਆਪਾਂ ਨੇ ਇੱਕ ਵਾਰ ਪਾ ਕੇ ਐਡ ਕਰ ਲਿਆ, ਤੇ ਦੋ ਤਿੰਨ ਵਾਰ ਆਪਾਂ ਪਾਣੀ ਨਾਲ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਤੇ ਇਹਦਾ ਜਿਹੜਾ ਸਾਰਾ ਅਸਰ ਆ ਉਹ ਆਪਾਂ ਨੇ ਕੱਢ ਲੈਣਾ, ਜੂਸ ਆ ਜਿਹੜਾ ਸਾਰਾ ਨਿਕਲ ਜਵੇ। ਤੇ ਹੁਣ ਇਹ ਜਿਹੜਾ ਏ ਆਪਣਾ ਪੁਦੀਨਾ ਏ ਜਿਹੜਾ ਬਿਲਕੁਲ ਡਰਾਈ ਹੋ ਗਿਆ ਏ। ਹੁਣ ਆਪਾਂ ਇਹਨੂੰ ਕੱਢ ਕੇ ਬਾਹਰ ਰੱਖ ਲਵਾਂਗੇ।
ਇਹ ਜਿਹੜਾ ਡਰਿੰਕ ਆ, ਇਹ ਬਹੁਤ ਹੀ ਵਧੀਆ ਹੁੰਦਾ ਹੈ ਤੇ ਇਮਲੀ ਦਾ ਜ਼ਿਆਦਾ ਆਪਾਂ ਇਸਤੇਮਾਲ ਕਰਦੇ ਹਾਂ। ਇਮਲੀ ਆ ਜਿਹੜੀ, ਇਹ ਵੀ ਬਹੁਤ ਹੀ ਸਰੀਰ ਨੂੰ ਠੰਡਕ ਦਿੰਦੀ ਆ। ਇਮਲੀ ਵੀ ਆਪਾਂ ਨੂੰ ਪੀਣੀ ਚਾਹੀਦੀ ਆ। ਕਈ ਲੀਵਰ ਵਾਸਤੇ ਵੀ ਇਹ ਸਹੀ ਹੁੰਦੀ ਆ। ਜੇਕਰ ਤੁਸੀਂ ਆਲੂ ਬੁਖਾਰਿਆਂ ਦੇ ਨਾਲ ਇਮਲੀ ਭਿਉਂ ਕੇ ਪੀਓ ਤਾਂ ਇਹ ਆਪਣੇ ਲੀਵਰ ਨੂੰ ਵੀ ਆ ਜਿਹੜਾ ਠੀਕ ਰੱਖਦੀ ਆ। ਅੱਜ ਬੱਚੇ ਕਹਿੰਦੇ ਕਿ ਸਾਨੂੰ ਜਲਜੀਰਾ ਡਰਿੰਕ ਬਣਾ ਕੇ ਦੇ ਦਿਓ, ਤਾਂ ਇਸ ਕਰਕੇ ਆਪਾਂ ਨੇ ਅੱਜ ਜਲਜੀਰਾ ਡਰਿੰਕ ਬਣਾਈ ਆ। ਇਹਦੇ ਵਿੱਚ ਆਪਾਂ ਨੇ ਇੱਕ ਨਿੰਬੂ ਆ ਜਿਹੜਾ ਉਹ ਨਿਚੋੜ ਲਿਆ ਤੇ ਬਾਕੀ ਆਪਾਂ ਦੋ ਕੜਛੀਆਂ ਛੋਟੀਆਂ ਇਹਦੇ ਵਿੱਚ ਇਮਲੀ ਦੀਆਂ ਪਾ ਲਵਾਂਗੇ। ਬਾਕੀ ਇਮਲੀ ਆ ਜਿਹੜੀ ਤੁਸੀਂ ਵੱਧ ਘੱਟ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਇਹ ਬਾਕੀ ਦਾ ਜਿਹੜਾ ਆਪਣਾ ਬਚਿਆ ਹੋਇਆ ਏ, ਇਹਨੂੰ ਆਪਾਂ ਬਾਅਦ ਵਿੱਚ ਇੱਕ ਵਾਰ ਹੋਰ ਇਸਤੇਮਾਲ ਕਰ ਲਵਾਂਗੇ। ਤੇ ਹੁਣ ਆਪਾਂ ਨੇ ਇਹਦੇ ਵਿੱਚ 1.5 ਕੁ ਚਮਚਾ ਕਾਲੇ ਨੂਣ ਦਾ ਲਿਆ ਤੇ ਆਪਾਂ ਥੋੜ੍ਹਾ ਜਿਹਾ ਹੀ ਇਹਦੇ ਵਿੱਚ ਪਾਵਾਂਗੇ ਚਿੱਟਾ ਨੂਣ। ਤਕਰੀਬਨ ਇਹ 2 ਕੁ ਚਮਚ ਨੇ ਜਿਹੜੇ ਹੋ ਗਏ ਨੇ। ਕਾਲਾ ਨੂਣ ਆ ਜਿਹੜਾ ਇਹ ਤੇਜ਼ ਘੱਟ ਹੁੰਦਾ ਤੇ ਇੱਕ ਫਲੇਵਰ ਦਿੰਦਾ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਕਾਲੀ ਮਿਰਚ ਦਾ ਪਾਇਆ ਹੈ। ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ। ਤੁਸੀਂ ਜਲਜੀਰਾ ਪਾਊਡਰ ਵੀ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਚਾਟ ਮਸਾਲਾ ਪਾਇਆ ਪੌਣਾ ਕੁ ਚਮਚ। ਮਸਾਲੇ ਆ ਜਿਹੜੇ ਤੁਸੀਂ ਇਹ ਪਾਣੀ ਦੇ ਹਿਸਾਬ ਨਾਲ ਲੈਣੇ ਆ ਵੱਧ ਘੱਟ। ਆਪਾਂ ਨੇ ਇਹ ਜਿਹੜਾ ਪੂਰਾ ਬਾਊਲ ਆ, ਇੱਕ ਬਾਊਲ ਤਿਆਰ ਕੀਤਾ। ਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਜਿਹੜਾ ਭੁੰਨੇ ਹੋਏ ਜੀਰੇ ਦਾ ਲਵਾਂਗੇ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਤੁਸੀਂ ਇਹਦੇ ਵਿੱਚ ਆਈਸ ਕਿਊਬਸ ਵੀ ਪਾ ਸਕਦੇ ਹੋ। ਆਪਣੇ ਕੋਲ ਠੰਡਾ ਪਾਣੀ ਸੀਗਾ, ਜ਼ਿਆਦਾ ਆਪਾਂ ਠੰਡਾ ਨਹੀਂ ਇਹਨੂੰ ਕਰਿਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਬੋਤਲ ਆ ਜਿਹੜੀ ਪੂਰੀ ਪਾਣੀ ਦੀ ਪਾ ਲਵਾਂਗੇ। ਤੇ ਜੇ ਇਹ ਆਪਾਂ ਨੇ ਇੱਕ ਬਾਊਲ ਆ ਜਿਹੜਾ ਇਹ ਬਣਾਇਆ ਸੀਗਾ ਤੇ ਇਹਦੇ ਅਨੁਸਾਰ ਇਹ ਜਿਹੜੇ ਮਸਾਲੇ ਸੀਗੇ ਪੂਰੇ ਬਿਲਕੁਲ ਸਹੀ ਸੀਗੇ। ਤੇ ਦੇਖੋ ਜਿਹੜਾ ਪਾਣੀ ਆ ਆਪਣਾ ਇਹ ਬਣ ਗਿਆ ਏ। ਜੇਕਰ ਤੁਸੀਂ ਗੋਲ ਗੱਪੇ ਵੀ ਬਣਾਉਣਾ ਚਾਹੋ ਤਾਂ ਗੋਲ ਗੱਪੇ ਵੀ ਬਣਾ ਸਕਦੇ ਹੋ, ਪਰ ਆਪਾਂ ਨੇ ਗੋਲ ਗੱਪੇ ਨਹੀਂ ਬਣਾਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੂੰਦੀ। ਬੂੰਦੀ ਆ ਜਿਹੜੀ ਆਪਾਂ ਨੇ ਪਲੇਨ ਵਾਲੀ ਉਹ ਲਈ ਆ, ਸਿਰਫ ਨਮਕੀਨ ਪਲੇਨ ਬੂੰਦੀ। ਤੁਸੀਂ ਜਿਹੜੀ ਮਸਾਲੇਦਾਰ ਬੂੰਦੀ ਆਉਂਦੀ ਆ ਉਹ ਵੀ ਪਾ ਸਕਦੇ ਹੋ, ਇਹ ਤੁਹਾਡੀ ਚੁਆਇਸ ਆ। ਤੇ ਦੇਖੋ ਜਿਹੜਾ ਜਲਜੀਰੇ ਦਾ ਆਪਣਾ ਪਾਣੀ ਆ ਇਹ ਬਣ ਕੇ ਤਿਆਰ ਹੋ ਗਿਆ ਏ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਮੇਰੀ ਵੀਡੀਓਜ਼ ਨੂੰ ਜ਼ਰੂਰ ਲਾਈਕ ਕਰ ਦਿਓ। ਤੇ ਹੁਣ ਆਪਣਾ ਜਿਹੜਾ ਇਹ ਪਾਣੀ ਆ ਬਣ ਕੇ ਤਿਆਰ ਹੋ ਗਿਆ ਏ। ਇਹ ਆਪਾਂ 5 ਤੋਂ 6 ਗਲਾਸ ਨੇ ਜਿਹੜੇ ਪਾਣੀ ਦੇ ਬਣ ਗਏ ਨੇ ਆਪਣੇ। ਤੇ ਟੇਸਟ ਕੀਤਾ ਸੀਗਾ, ਨਮਕ ਆ ਜਿਹੜਾ ਉਹ ਥੋੜ੍ਹਾ ਜਿਹਾ ਘੱਟ ਸੀ, ਆਪਾਂ ਨੇ ਥੋੜ੍ਹਾ ਜਿਹਾ ਹੋਰ ਐਡ ਕਰਤਾ ਏ।
ਤੇ ਦੇਖੋ, ਪਾਣੀ ਜਿਹੜਾ ਆਪਣਾ ਬਣ ਗਿਆ ਏ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਜਾਵੇ। ਇਸੇ ਤਰ੍ਹਾਂ ਹੀ ਤੁਸੀਂ ਇਹ ਜਿਹੜੀ ਡਰਿੰਕ ਆ ਘਰ ਦੇ ਵਿੱਚ ਬਣਾ ਕੇ ਪੀ ਸਕਦੇ ਹੋ, ਇਹਨੂੰ ਜ਼ਿਆਦਾ ਮਸਾਲਿਆਂ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਦੇਖੋ, ਆਪਣੀ ਡਰਿੰਕ ਆ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਹੈ।
Fire.